ਲੈ ਕੇ ਆਈਦਾ ਹੈ ਨਾ ਜਦੋਂ, ਤੇ ਜਿਹੜਾ ਸਾਡਾ ਪੁਰਾਣਾ ਸਟਾਕ ਹੁੰਦਾ ਨਾ, ਕੋਸ਼ਿਸ਼ ਕਰੀਦੀ ਕਿ ਉਹਨੂੰ ਅਸੀਂ ਕਲੀਅਰੈਂਸ ਦੇ ਵਿੱਚ ਅੱਛੀ ਵਾਲੀ ਸੇਲ ਦੇ ਵਿੱਚ ਕੱਢ ਉਹਦੇ ਵਿੱਚ ਆਪਾਂ 60% ਆਫ ਕਰਕੇ ਬੜੇ ਸੋਹਣੇ ਸੋਹਣੇ ਜਿਹੜੇ ਹੈਗੇ ਜੀ ਆ suits, ਰੈਡੀ ਕਲੈਕਸ਼ਨ, ਮਤਲਬ ਬੁਟੀਕ suits ਹੋਣਗੇ। ਇਹਦੇ ਸਾਰੇ ਸਾਈਡ ਦੇ ਉੱਪਰ ਲੇਸ ਲੱਗੀ ਹੋਈ ਹੈ ਔਰ ਦੁਪੱਟੇ ਦਾ ਪ੍ਰਿੰਟ ਬੜਾ ਅੱਛਾ ਹੈ। ਹੁਣ ਅੱਗੇ ਆ ਜਿਹੜਾ ਦੁਪੱਟਾ ਹੈ ਨਾ, ਇਹ ਅਸੀਂ ਕੈਰੀ ਕਰ ਸਕਦੇ ਹਾਂ ਜਿੱਦਾਂ ਪਲੇਨ ਸੂਟ। ਇਹ ਆਏਗਾ, ਬਨਾਰਸੀ ਟੱਚ ਦਿੱਤਾ ਹੋਇਆ ਇਹਨੂੰ, ਠੀਕ ਹੈ ਜੀ, ਬਨਾਰਸੀ ਪ੍ਰਿੰਟ ਹੈ। ਬਹੁਤ ਹਲਕਾ ਜਿਹਾ ਫੈਬਰਿਕ ਹੈ, ਲਾਈਟ ਵੇਟਡ, ਮਤਲਬ ਹਲਕਾ ਉਸ ਸੈਂਸ ਕੁਆਲਿਟੀ ਵਾਈਜ਼ ਨਹੀਂ, light weighted, easy to carry, ਠੀਕ ਹੈ। ਦੇਖੋ ਇਹਦਾ ਨਾ ਐਕਚੁਅਲੀ ਇੱਥੋਂ ਕੀ ਪਤਾ ਲੱਗਣਾ, ਬਹੁਤ ਲਾਗਿਓਂ ਪਤਾ ਨਹੀਂ ਲੱਗਣਾ ਇਹਦਾ ਪ੍ਰਿੰਟ। ਆਹ ਦੇਖੋ, ਬਹੁਤ ਸੋਹਣਾ ਪੀਸ ਹੈ, ਆਹ ਦੇਖੋ ਜੀ, ਠੀਕ ਹੈ। ਜਿੱਦਾਂ ਕੋਰਡ ਸੈੱਟ ਬਣ ਰਹੇ ਨੇ ਅੱਜ ਕੱਲ੍ਹ, ਤੇ ਤੁਸੀਂ ਉਹ ਬਣਵਾ ਸਕਦੇ ਹੋ ਆਰਾਮ ਨਾਲ। ਆ ਵੀ ਤੁਹਾਨੂੰ ਖੋਲ੍ਹ ਕੇ ਦਿਖਾ ਰਹੀ ਹਾਂ ਮੈਂ, ਕਿਉਂਕਿ ਗ੍ਰੇਸ ਇਹਨਾਂ ਦੀ ਖੁੱਲ੍ਹ ਕੇ ਹੀ ਆਉਂਦੀ ਹੈ। ਆਹ ਦੇਖੋ ਜੀ, ਔਰ ਬਹੁਤ ਹੀ ਪਿਆਰਾ ਪੀਸ ਹੈ ਔਰ ਇਹ ਪਿਓਰ ਕਾਟਨ ਹੈ ਜੀ। ਉਹਦੇ ਵਿੱਚ ਉਹਦੀ ਅਸੀਂ ਭਰਪੂਰ ਫਾਇਦੇ ਕਰਾ ਦੇਣੇ ਆ ਜੀ ਤੁਹਾਡੇ। ਤੇ ਭਰਪੂਰ ਫਾਇਦੇ ਕਰਵਾਉਣ ਵਾਸਤੇ ਕਰਨਾ ਕੀ ਪੈਣਾ ਤੁਹਾਨੂੰ? ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਪੈਣਾ। ਆਹ ਮੰਥ ਦੇ ਲਾਸਟ ਵਿੱਚ ਅਸੀਂ ਲਾਈਵ ਹੋਵਾਂਗੇ, ਉਹੀ 9 ਵਜੇ ਲਾਈਵ ਹੋਵਾਂਗੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਹੋ ਸਾਰੇ ਜੀ? ਠੀਕ ਠਾਕ ਹੋਵੋਗੇ? ਹੁਣ ਤੇ ਹੋ ਗਈ ਬੜੀ ਗਰਮੀ, ਠੀਕ ਠਾਕ ਤੇ ਹੋਵੋਗੇ, ਪਰ ਗਰਮੀ ਨੇ ਸਹੀ ਗੱਲ ਆ ਮੱਤ ਹੀ ਮਾਰੀ ਪਈ ਹੈ ਹੁਣ ਤੇ। ਕੋਈ ਗੱਲ ਨਹੀਂ, ਗਰਮੀ ਹੈ ਤੇ ਗਰਮੀਆਂ ਦੇ ਸੂਟ ਵੀ ਹੈਗੇ ਨੇ, ਫਿਰ ਇਦਾਂ ਨਹੀਂ ਹੈ ਨਾ, ਗਰਮੀ ਆ ਗਈ, ਗਰਮੀ ਵੀ ਇੰਜੋਏ ਕਰੀਏ। ਕਿੱਦਾਂ ਇੰਜੋਏ ਕਰਾਂਗੇ ਆਪਾਂ ਗਰਮੀ? ਆਪਾਂ ਉਹਦਾ ਹੱਲ ਕੱਢ ਲਿਆ ਜੇ। ਐਕਚੁਅਲੀ ਹੁਣ ਜਦੋਂ ਵੀ ਅਸੀਂ, ਇਹ ਦੇਖੋ ਫੁੱਲ ਆ ਬੁਟੀਕ ਪੂਰੀ, ਹਨਾ, ਨਿਊ ਸਟਾਕ ਲੈ ਕੇ ਆਈਦਾ ਹੈ ਨਾ ਜਦੋਂ, ਤੇ ਜਿਹੜਾ ਸਾਡਾ ਪੁਰਾਣਾ ਸਟਾਕ ਹੁੰਦਾ ਨਾ, ਕੋਸ਼ਿਸ਼ ਕਰੀਦੀ ਕਿ ਉਹਨੂੰ ਅਸੀਂ ਕਲੀਅਰੈਂਸ ਦੇ ਵਿੱਚ ਅੱਛੀ ਵਾਲੀ ਸੇਲ ਦੇ ਵਿੱਚ ਕੱਢ ਦਈਏ, ਹਨਾ। ਨਾਰਮਲੀ ਕੱਢੀ ਦੀ ਹੈ 40%, 50%। ਅੱਜ ਦੀ ਜਿਹੜੀ ਹੋਏਗੀ ਜੀ ਵੀਡੀਓ, ਉਹਦੇ ਵਿੱਚ ਆਪਾਂ 60% ਆਫ ਕਰਕੇ ਬੜੇ ਸੋਹਣੇ ਸੋਹਣੇ ਜਿਹੜੇ ਹੈਗੇ ਜੀ ਆ suits, ਰੈਡੀ ਕਲੈਕਸ਼ਨ, ਮਤਲਬ ਬੁਟੀਕ suits ਹੋਣਗੇ, ਬਟ ਰੈਡੀ ਕਲੈਕਸ਼ਨ ਹੈ ਜੀ ਜਿਹੜੀ ਪਿਓਰ ਕਾਟਨ ਹੋਏਗੀ। ਹਰ ਇੱਕ ਸੂਟ ਦਾ ਪ੍ਰਾਈਸ, ਹਰ ਇੱਕ ਸੂਟ ਦੀਆਂ ਫੈਬਰਿਕ ਡਿਟੇਲਸ ਮੈਂ ਨਾਲ ਨਾਲ ਹੀ ਬੋਲਦੀ ਜੇ। ਤੇ ਅੱਜ ਦੇ ਜਿਹੜੇ suits ਹੋਣਗੇ, ਜ਼ਿਆਦਾ ਤੇ ਜਿਹੜੇ ਹੋਣਗੇ ਜੀ 60% ਆਫ ਵਾਲੇ, ਨਹੀਂ ਤਾਂ ਫਿਰ 40% ਆਫ ਵਾਲੇ ਹੋਣਗੇ, ਲੇਕਿਨ ਮੈਜੋਰਿਟੀ 60% ਆਫ suits ਦੀ ਹੋਏਗੀ ਜੀ। ਸਟਾਰਟ ਕਰ ਰਹੇ ਹਾਂ ਜੀ ਅਸੀਂ ਬਲੂ ਕਲਰ ਤੋਂ। ਬਹੁਤ ਸੋਹਣਾ ਸੂਟ ਹੈ ਜੀ ਇਹ। ਇਹ ਹੈਗਾ ਜੀ ਪਿਓਰ ਕਾਟਨ ਐਂਡ ਤੁਹਾਨੂੰ ਲਾ ਕੇ ਦਿਖਾ ਦਿੰਨੇ ਆ, ਕਿਉਂਕਿ ਨਾ ਪ੍ਰਿੰਟਸ ਵੀ ਜਿਹੜੇ ਹੁੰਦੇ ਆ ਨਾ, ਐਦਾਂ ਹੀ ਪਤਾ ਲੱਗਦਾ ਜਦੋਂ ਅਸੀਂ ਲਾਈਏ, ਠੀਕ ਹੈ ਜੀ। ਆਹ ਦੇਖੋ, ਇਹ ਆਏਗਾ ਬਿਊਟੀਫੁਲ ਸੂਟ, ਆ ਦੇਖੋ ਜੀ, ਠੀਕ ਹੈ। ਇਹ ਹੈਗਾ ਮੋਰ ਪੰਖੀਆ ਜਿਹਾ ਕਲਰ ਆ, ਗ੍ਰੀਨ ਮੋਰ ਪੰਖੀਆ ਜਿਹਾ, ਠੀਕ ਹੈ। ਲਾਗਿਓ ਵੀ ਦਿਖਾ ਦਿੰਨੇ ਆ ਤੁਹਾਨੂੰ। ਆ ਦੇਖੋ, ਇਹਦਾ ਪ੍ਰਿੰਟ ਤੁਸੀਂ ਲਾਗਿਓ ਵੀ ਦੇਖ ਲਓ। ਆ ਦੇਖੋ, ਬਹੁਤ ਸੋਹਣਾ ਪੀਸ ਹੈ ਜੀ ਇਹ, ਬਿਊਟੀਫੁਲ ਪੀਸ, ਠੀਕ ਹੈ ਜੀ। ਤੇ ਇਹ ਇਹਦਾ ਦੁਪੱਟਾ ਹੈ, ਆ ਦੇਖੋ, ਦੁਪੱਟੇ ਦੇ ਵਿੱਚ ਨਾ ਅਸੀਂ ਕਰਵਾਤਾ ਹੈ ਜੀ ਪੈਚ ਵਰਕ। ਆ ਦੇਖੋ, ਬਹੁਤ ਪਿਆਰਾ ਪੀਸ ਹੈ ਔਰ ਦੁਪੱਟਾ 2.5 ਮੀਟਰ ਹੈ, ਖੁੱਲਾ ਡੁੱਲਾ। ਦੇਖੋ, ਤੁਹਾਡੇ ਸਾਹਮਣੇ ਲਿੱਤਾ ਹੋਇਆ ਹੈ, 2.5 ਮੀਟਰ ਹੈ ਦੁਪੱਟਾ ਪੂਰਾ ਖੁੱਲਾ ਡੁੱਲਾ ਵਿਦ ਪੈਚ ਵਰਕ ਔਰ ਸਾਈਡਾਂ ਦੇ ਉੱਤੇ ਵੀ ਸੂਟ ਦੇ ਨਾਲ ਦੀ ਲੇਸ ਔਰ ਲੇਸ ਨੂੰ ਕੰਬਾਈਨ ਕੀਤਾ ਹੈ ਸਮੋਸਾ ਲੈਸ ਨਾਲ ਔਰ ਇਹਦੇ ਵਿੱਚ ਵਿੱਚ ਇਦਾਂ ਗੋਟੇ ਦੀਆਂ ਗੋਟਾ ਡਿਟੇਲਿੰਗ ਦੇ ਦਿੱਤੀ ਹੈ, ਠੀਕ ਹੈ। ਅੱਛੇ ਵਾਲਾ ਗੋਟਾ ਆ ਨਹੀਂ ਹੈ ਕਿ ਚੁੱਭਣ ਵਾਲਾ, ਠੀਕ ਹੈ। ਦੇਖੋ, ਬਹੁਤ ਸੋਹਣਾ ਪੀਸ ਹੈ, ਖੁੱਲਾ ਡੁੱਲਾ ਦੁਪੱਟਾ ਪੂਰਾ ਮੋਰ ਪੰਖੀਆ ਕਲਰ ਦਾ। ਤੇ ਇਹ ਹੈਗਾ ਜੇ, ਇਹ ਵਾਲਾ ਜਿਹੜਾ ਸੂਟ ਹੈਗਾ ਆ, ਇਹਦਾ ਪ੍ਰਾਈਸ ਤੁਹਾਨੂੰ ਪੈਣਾ ਹੈ ਜੀ, ਇਹ ਹੈਗਾ 1450 ਦਾ। ਤੇ ਇਹ ਵਾਲੇ ਇਹ ਸੂਟ ਦੇ ਉੱਤੇ ਤੁਹਾਨੂੰ ਆਫਰ ਮਿਲੇਗੀ ਜੀ, ਇਹ ਤੁਹਾਨੂੰ ਪੈਣਾ 999 ਦਾ ਬਸ, ਸਿਰਫ ਤੇ ਸਿਰਫ 999 ਦਾ ਸੂਟ ਪੈਣਾ ਤੁਹਾਨੂੰ ਇਹ ਵਾਲਾ, ਠੀਕ ਹੈ ਜੀ। ਐਂਡ ਹੁਣ ਅਗਲੀ ਚੀਜ਼ ਹੈ ਐਮਬ੍ਰੋਇਡਰੀ, ਠੀਕ ਹੈ, ਕਾਟਨ ਦੇ ਉੱਪਰ ਬਹੁਤ ਪਿਆਰਾ ਪੀਸ ਹੈ ਇਹ ਵੀ, ਠੀਕ ਹੈ, ਕਿਉਂਕਿ ਹਰ ਤਰੀਕੇ ਦੇ ਰੰਗ ਜਿਹੜੇ ਆ ਸਾਡੇ ਕੋਲ ਡਿਮਾਂਡ ਹੁੰਦੀ ਹੈ। ਅੱਛਾ, ਇਹ ਜਿਹੜੀ ਕਾਟਨ ਹੋਏਗੀ, ਇਹ ਕੈਮਰਿਕ ਕਾਟਨ ਨਹੀਂ ਹੈਗੀ, this is muslin type, ਠੀਕ ਹੈ ਜੀ। ਆ ਦੇਖੋ, ਐਦਾਂ ਆਏਗਾ ਇਹ। ਇਹ ਨਾ ਪਿਓਰ ਕਾਟਨ ਨਹੀਂ ਹੈਗੀ, ਇਹ ਬਹੁਤ ਗਰਮੀ 'ਚ ਨਹੀਂ ਪੈਣਾ। ਤੁਹਾਨੂੰ ਪਤਾ ਹੈ ਝੂਠ ਬੋਲ ਕੇ ਆਪਾਂ ਕੰਮ ਕਰੀਦਾ ਨਹੀਂ। ਮੈਂ ਤੁਹਾਨੂੰ ਪਿਓਰ ਕਾਟਨ ਕਹਿ ਕੇ ਸੇਲ ਕਰਦਾ, ਇਹ ਪਿਓਰ ਕਾਟਨ ਨਹੀਂ ਹੈਗੀ। ਆਪਾਂ ਕਸਟਮਰ ਬਣਾਉਣੇ ਆ, ਆਪਾਂ ਕਸਟਮਰਾਂ ਨੂੰ ਧੋਖਾ ਨਹੀਂ ਦੇਣਾ, ਹਨਾ। ਤੇ ਆ ਦੇਖੋ, ਲੇਕਿਨ ਸੂਟ ਅੱਛਾ ਹੈ। ਆ ਨਹੀਂ ਹੈ ਕਿ ਆਹ ਜਿਹੜੇ 2 ਕੁ 3 ਮਹੀਨੇ ਆਉਣੇ ਆ ਨਾ ਅੱਗੇ ਗਰਮੀ ਵਾਲੇ, ਇਹ ਉਹਨਾਂ 'ਚ ਨਹੀਂ ਪਊਗਾ, ਬਟ ਜਿੱਦਾਂ ਆ ਹੁਣ ਵਾਲਾ ਟਾਈਮ ਆ, ਇਹ 'ਚ ਆ ਪੈ ਜਾਏਗਾ। ਹੋਰ ਅੱਗੇ ਜਿੰਨੀ ਗਰਮੀ ਹੋਏਗੀ, ਜਦੋਂ ਬਹੁਤ ਚਮਾਸੇ ਵਾਲਾ ਟਾਈਮ ਹੁੰਦਾ, ਉਦੋਂ ਨਹੀਂ ਪੈਣਾ ਜੀ ਇਹ। ਫਿਰ ਵੀ ਤੁਹਾਨੂੰ ਦੱਸ ਕੇ ਹੀ ਸੇਲ ਕਰਨਾ ਹੈ, ਕਿਉਂਕਿ ਵਾਹਿਗੁਰੂ ਦੀ ਕਿਰਪਾ ਨਾਲ ਆਲਵੇਜ਼ ਬੋਲੀਦਾ, ਸੂਟ ਸਾਡੇ ਵਰਲਡ ਵਾਈਡ ਜਾਂਦੇ ਆ ਕਿ ਕਿਤੇ ਠੰਡ ਵੀ ਹੈਗੀ ਹੈ, ਉਹਨਾਂ ਦਾ ਫਾਇਦਾ ਹੋ ਜਾਣਾ ਇਹਨਾਂ ਦੇ ਵਿੱਚ, ਠੀਕ ਹੈ, ਕਿਉਂਕਿ ਇਹ ਸੂਟ 60% ਆਫ ਤੇ ਮਿਲਣਾ ਜੇ ਤੁਹਾਨੂੰ। ਇਹ ਬੜਾ ਪਿਆਰਾ ਕਲਰ ਹੈ, ਗ੍ਰੀਨ ਕਲਰ। ਆ ਦੇਖੋ ਜੀ, ਆ ਇਹਦੇ ਗਲੇ ਉੱਪਰ ਆਏਗੀ ਐਮਬ੍ਰੋਇਡਰੀ, ਬਹੁਤ ਸੋਹਣਾ ਪੀਸ ਹੈ, ਠੀਕ ਹੈ। ਇੱਕ ਪੂਰੀ ਇਦਾਂ ਹੀ ਪੂਰੀ ਥੱਲੇ ਤੱਕ ਲਾਈਨ ਜਾ ਰਹੀ ਹੈ ਔਰ ਆ ਘੇਰੇ ਤੇ ਆ ਵਾਲਾ ਕੰਮ, ਠੀਕ ਹੈ ਜੀ। ਆ ਦੇਖੋ, ਆ ਵਾਲਾ ਆਏਗਾ ਘੇਰੇ ਉੱਪਰ, ਠੀਕ ਹੈ ਜੀ। ਬਹੁਤ ਸੋਹਣਾ ਪੀਸ ਹੈ, ਹੈਗੀ ਕਾਟਨ ਆ ਬਟ ਮਸਲੀਨ ਕਾਟਨ ਆ। ਉਹ ਜਿਹੜੀ ਪਿਓਰ ਵਾਲੀ ਮਸਲੀਨ ਕਾਟਨ ਹੁੰਦੀ ਹੈ ਨਾ, ਇਹ ਉਹ ਵਾਲੀ ਨਹੀਂ ਹੈਗੀ, ਠੀਕ ਹੈ ਜੀ। ਸੋ ਇਹ ਹੋ ਗਿਆ ਜੇ ਸੂਟ ਫੁੱਲ, ਬਾਟਮ ਇਹਦੀ ਪਲੇਨ ਮਿਲੇਗੀ ਤੁਹਾਨੂੰ। ਇਹਦੀ ਜਿਹੜਾ ਦੁਪੱਟਾ ਹੈ ਨਾ, ਉਹ ਬੜਾ ਅੱਛਾ ਆ, ਠੀਕ ਹੈ ਜੀ। ਆ ਦੇਖੋ, ਇਹ ਆ ਗਿਆ ਜੀ ਪਾਕਿਸਤਾਨੀ ਦੁਪੱਟਾ ਹੁੰਦਾ ਨਾ, ਪ੍ਰਿੰਟਡ ਵਾਲਾ ਦੁਪੱਟਾ ਹੈ ਇਹ। ਲਾਗਿਓ ਵੀ ਦਿਖਾ ਦਿੰਨੇ ਆ। ਆ ਦੇਖੋ, ਦੁਪੱਟੇ ਦੀ ਲੈਂਥ ਛੋਟੀ ਨਹੀਂ ਹੈਗੀ, ਠੀਕ ਹੈ। ਆ ਦੇਖੋ, 2.25 ਤੋਂ 2.5 ਦੇ ਵਿੱਚ ਹੋਏਗੀ ਲੈਂਥ, ਠੀਕ ਹੈ। ਔਰ ਆ ਲੇਸ ਲੱਗੀ ਹੋਈ ਹੈ ਦੁਪੱਟੇ ਦੇ, ਸਾਰੇ ਸਾਈਡ ਦੇ ਉੱਪਰ ਲੇਸ ਲੱਗੀ ਹੋਈ ਹੈ ਔਰ ਦੁਪੱਟੇ ਦਾ ਪ੍ਰਿੰਟ ਬੜਾ ਅੱਛਾ ਹੈ। ਹੁਣ ਅੱਗੇ ਆ ਜਿਹੜਾ ਦੁਪੱਟਾ ਹੈ ਨਾ, ਇਹ ਅਸੀਂ ਕੈਰੀ ਕਰ ਸਕਦੇ ਹਾਂ ਜਿੱਦਾਂ ਪਲੇਨ suits ਜਿਹੜੇ ਇਹਦੇ ਵਿੱਚ ਨਾ ਬੜਾ ਅੱਛਾ ਕਲਰਸ ਯੂਜ਼ ਹੋਏ ਹੋਏ ਨੇ। ਆ ਦੇਖੋ, ਪਲੇਨ suits ਦੇ ਨਾਲ ਆਪਾਂ ਦੁਪੱਟਾ ਆਰਾਮ ਨਾਲ ਬੜਾ ਸੋਹਣਾ ਲੱਗੇਗਾ, ਵੇਅਰ ਕਰ ਸਕਦੇ ਹਾਂ। ਈਵਨ ਅਸੀਂ ਵਾਈਟ ਸੂਟ ਲੈ ਲਈਏ ਨਾ, ਤੇ ਵਾਈਟ ਸੂਟ ਤੇ ਇਹਨਾਂ ਵਿੱਚੋਂ ਕੋਈ ਵੀ ਕਲਰ ਚੱਕ ਕੇ ਤੁਸੀਂ ਪਾਈਪਿੰਗ ਕਰ ਲਓ ਔਰ ਆ ਦੁਪੱਟਾ ਨਾਲ ਕੈਰੀ ਕੀਤਾ ਹੋਵੇ ਤੇ ਬਹੁਤ ਪਿਆਰਾ ਲੱਗੇਗਾ ਜੀ, ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਤੁਹਾਨੂੰ ਦੱਸ ਦਿੰਨੇ ਆਪਾਂ ਜੀ। ਇਹ ਵਾਲੇ ਸੂਟ ਜਿਹੜੇ ਤੁਹਾਨੂੰ ਮਿਲਨੇ ਜੇ ਜੀ, ਇਹ 60% ਆਫ ਤੇ ਮਿਲਨੇ ਆ। ਇਹਦਾ ਪ੍ਰਾਈਸ ਹੈਗਾ ਜੇ ਤੁਹਾਨੂੰ ਮਿਲਣਾ ਆ, ਇਹ ਵੀ ਤੁਹਾਨੂੰ ਅਸੀਂ ਦੇ ਦੇਣਾ ਆ 999 ਚ। 999 ਦੇ ਵਿੱਚ ਅੱਛੀ ਐਮਬ੍ਰੋਇਡਰੀ, ਦੁਪੱਟਾ ਬਹੁਤ ਸੋਹਣਾ ਆ, ਮਲਟੀ ਕਲਰ ਜਿਹਾ ਦੁਪੱਟਾ ਹੈ, ਠੀਕ ਹੈ ਜੀ। ਉਹ ਵੀ ਮਿਲਣਾ ਤੁਹਾਨੂੰ 999 ਦੇ ਵਿੱਚ, ਠੀਕ ਹੈ। ਹੁਣ ਪੀਚ ਕਲਰ ਹੈ ਇਹ, ਕਾਟਨ ਹੈ ਜੀ, ਠੀਕ ਹੈ ਜੀ। ਪੀਚ ਕਲਰ ਦਾ ਸੂਟ ਹੈ। This is cotton, pure cotton. ਆ ਦੇਖੋ, ਆ ਐਦਾਂ ਤੁਹਾਨੂੰ ਦੂਰੋਂ ਦਿਖਾ ਦਿੰਨੇ ਆ ਪਹਿਲਾਂ, ਠੀਕ ਹੈ ਜੀ, ਔਰ ਲਾਗੇ ਵੀ ਤੁਹਾਨੂੰ ਦਿਖਾ ਦਿੰਨੇ ਆ। ਇਹ ਗਰਮੀ 'ਚ ਪੈ ਜਾਣਾ ਹੈ। This is pure cotton. ਆ ਦੇਖੋ, ਠੀਕ ਹੈ, ਬੜੀ ਪਿਆਰੀ ਜੀ ਐਮਬ੍ਰੋਇਡਰੀ ਹੋਈ ਹੋਈ ਹੈ ਇਹਦੇ ਉੱਪਰ, ਠੀਕ ਹੈ। ਆ ਦੇਖੋ, ਆ ਚੀਜ਼ ਆਏਗੀ ਘੇਰੇ ਦੇ ਉੱਪਰ, ਬਹੁਤ ਸੋਹਣਾ ਪੀਸ ਹੈ। ਔਰ ਨਾ ਕਾਟਨ ਦੇ ਵਿੱਚ ਇਟਸੈਲਫ ਆ ਦੇਖੋ ਇਦਾਂ ਹੈ, ਪ੍ਰਿੰਟਡ ਜੀ ਹੈ, ਠੀਕ ਹੈ ਜੀ। ਸੋ ਫਰੰਟ ਆ ਗਈ, ਬੈਕ ਇਹਦੀ ਪਲੇਨ ਹੈ, ਬਾਟਮ ਇਹਦੀ ਇਦਾਂ ਹੀ ਹੈ ਇਸੇ ਫੈਬਰਿਕ ਦੀ ਪਲੇਨ। ਦੁਪੱਟਾ ਤੁਹਾਨੂੰ ਮਿਲੇਗਾ with cut work, with embroidery, four side cut work ਔਰ ਐਮਬ੍ਰੋਇਡਰੀ। ਦੁਪੱਟਾ ਵੀ ਹੈਗਾ ਜੇ ਮਸਲੀਨ ਕਾਟਨ, ਠੀਕ ਹੈ। ਆ ਦੇਖੋ, ਇਹਦਾ ਦੁਪੱਟਾ ਵੀ ਤੁਹਾਨੂੰ 2.25 ਤੋਂ 2.5 ਦੇ ਵਿੱਚ ਵਿੱਚ ਹੀ ਮਿਲੇਗਾ, ਛੋਟਾ ਨਹੀਂ ਹੈਗਾ ਬਹੁਤ ਜ਼ਿਆਦਾ। ਆ ਦੇਖੋ, ਕੱਟ ਵਰਕ ਐਂਡ ਐਮਬ੍ਰੋਇਡਰੀ ਮਿਲੇਗੀ ਤੁਹਾਨੂੰ ਦੁਪੱਟੇ ਦੇ ਚਾਰੋਂ ਸਾਈਡਸ ਦੇ ਉੱਪਰ। ਤੇ ਇਹ ਜਿਹੜਾ ਸੂਟ ਹੈਗਾ ਜੀ, ਇਹ ਵਾਲਾ ਤੁਹਾਨੂੰ ਮਿਲਣਾ ਆ 1190 ਦਾ, ਠੀਕ ਹੈ ਜੀ। ਇਹ ਵਾਲਾ ਸੂਟ ਮਿਲਣਾ ਤੁਹਾਨੂੰ 1190 ਦਾ, ਪਿਓਰ ਕਾਟਨ ਹੈਗੀ ਹੈ, 60% ਆਫ ਤੇ ਹੈਗਾ ਇਹ ਵਾਲਾ ਸੂਟ, ਠੀਕ ਹੈ। 2000 ਤੋਂ ਉੱਪਰ ਦਾ ਸੂਟ ਹੈ, ਲੇਕਿਨ ਅੱਜ ਤੁਹਾਨੂੰ ਮਿਲ ਰਿਹਾ ਹੈ 1190 ਦਾ, ਠੀਕ ਹੈ ਜੀ। ਤੇ ਹਲੇ ਤੁਹਾਨੂੰ ਆਪਾਂ ਨਾ 60% ਆਫ ਵਾਲੇ ਹੀ ਪਹਿਲਾਂ ਦਿਖਾ ਦਈਏ ਤੇ ਬਾਕੀ ਬਾਅਦ ਵਿੱਚ ਦਿਖਾਉਨੇ ਆ। ਹੁਣ ਆਹ ਕਲਰ ਹੈਗਾ ਜੇ, this is yellow, ਠੀਕ ਹੈ ਜੀ। ਤੇ ਇਹ ਹੈਗੀ ਹੈ ਯਾਰ ਅੱਜ ਕੱਲ ਜਿਹੜੀ ਆਉਂਦੀ ਹੈ ਨਾ ਲਾਈਨਿੰਗ ਜੀ ਵਾਲੀ ਕਾਟਨ, ਇਹ ਵੀ ਪਿਓਰ ਕਾਟਨ ਨਹੀਂ ਹੈਗੀ, ਇਹ ਬਹੁਤੀਆਂ ਗਰਮੀਆਂ 'ਚ ਨਹੀਂ ਪੈਣਾ, ਇਹ ਤੁਹਾਨੂੰ ਪਹਿਲਾਂ ਹੀ ਦੱਸਤਾ ਜੀ, ਠੀਕ ਹੈ ਜੀ। ਆ ਬਹੁਤ ਗਰਮੀਆਂ 'ਚ ਨਹੀਂ ਪੈਣਾ ਸੂਟ, ਆ ਜਿਹੜੇ 3-4 ਮਹੀਨੇ 'ਚ ਸੂਟ ਨਹੀਂ ਪਏਗਾ ਤੁਹਾਡਾ, ਠੀਕ ਹੈ। ਆ ਦੇਖੋ ਬਿਊਟੀਫੁਲ ਸੂਟ, ਆ ਦੇਖੋ ਜੀ, ਬਹੁਤ ਪਿਆਰਾ ਸੂਟ ਹੈ, ਆਹ ਦੇਖੋ ਜੀ, ਠੀਕ ਹੈ ਜੀ। ਆ ਜਾਏਗੀ ਇਹਦੇ ਗਲੇ ਉੱਪਰ ਏਦਾਂ ਪੱਟੀ ਐਮਬ੍ਰੋਇਡਰੀ ਦੀ ਔਰ ਐਮਬ੍ਰੋਇਡਰੀ ਬਹੁਤ ਸੋਹਣੀ ਹੈ ਇਹਦੀ। ਔਰ ਆ ਆਏਗਾ ਇਹਦਾ, ਇੱਕ ਮਿੰਟ, ਘੇਰੇ ਉੱਪਰ ਆ ਦੇਖੋ। ਠੀਕ ਹੈ ਜੀ, ਬਹੁਤ ਪਿਆਰਾ ਪੀਸ ਹੈ। ਔਰ ਇਹਦਾ ਦੁਪੱਟਾ ਵੀ ਤੁਹਾਨੂੰ ਦਿਖਾ ਦਿੰਨੇ ਆ। ਦੁਪੱਟੇ ਦੇ ਵੀ ਸਾਰੀ ਸਾਈਡਸ ਦੇ ਉੱਪਰ, ਇਹ ਹਾਫ ਪਿਓਰ ਦਾ ਦੁਪੱਟਾ ਹੈ ਜੀ। ਦੁਪੱਟੇ ਦੇ ਚਾਰਾਂ ਸਾਈਡਾਂ ਦੇ ਉੱਤੇ ਤੁਹਾਨੂੰ ਐਮਬ੍ਰੋਇਡਰੀ ਪਲੱਸ ਕੱਟ ਵਰਕ ਮਿਲੇਗਾ। ਆ ਦੇਖੋ, ਕਿਉਂਕਿ ਸਾਰੇ 2.5 ਮੀਟਰ ਨਹੀਂ ਲੈਂਦੇ, ਕੁਝ ਕੁਝ 2.25 ਮੀਟਰ ਵੀ ਲੈਂਦੇ ਆ, ਕਿਉਂਕਿ ਮੇਰੇ ਕੋਲ ਵੀ ਕੁਝ ਕਸਟਮਰਸ ਹੈਗੇ ਨੇ ਜਿਹੜੇ ਸਪੈਸ਼ਲੀ 2.5 ਮੀਟਰ ਨਹੀਂ ਬੋਲ ਕੇ 2.25 ਕਰਕੇ ਡਾਈ ਕਰਵਾਉਂਦੇ ਨੇ, ਠੀਕ ਹੈ। ਸੋ ਆ ਦੇਖੋ, ਆ ਐਮਬ੍ਰੋਇਡਰੀ ਆਏਗੀ ਇਹਦੇ ਦੁਪੱਟੇ ਦੇ ਚਾਰੋਂ ਸਾਈਡਸ ਦੇ ਉੱਪਰ, ਪੱਲਿਆਂ ਤੇ ਨਹੀਂ ਹੈਗੀ, ਬਾਕੀ ਦੋਨਾਂ ਸਾਈਡਸ ਦੇ ਉੱਤੇ ਹੈਗੀ ਹੈ, ਠੀਕ ਹੈ। ਇੱਥੇ ਤੁਸੀਂ ਲੇਸ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਵਾਲਾ ਸੂਟ ਵੀ ਤੁਹਾਨੂੰ ਪੈਣਾ ਜੇ, ਇਹ ਵੀ ਤੁਹਾਨੂੰ ਅਸੀਂ ਕੱਢ ਦਿੰਨੇ ਆ ਜੀ 850 ਦਾ, ਓਨਲੀ 850, ਠੀਕ ਹੈ ਜੀ। ਆਹ ਸੂਟ ਤੁਹਾਨੂੰ ਪੈਣਾ ਸਿਰਫ 850 ਦਾ, ਠੀਕ ਹੈ ਜੀ। ਹੁਣ ਆ ਅਗਲਾ ਪੀਸ ਆ, ਇਹ ਹੈਗੀ ਹੈ ਕਾਟਨ। ਆ ਦੇਖੋ, ਇਹ ਰਿਓਨ ਕਾਟਨ ਟਾਈਪ ਹੈ, ਠੀਕ ਹੈ, ਲੇਕਿਨ ਪਿਓਰ ਰਿਓਨ ਨਹੀਂ ਹੈਗੀ, ਸੈਮੀ ਵਾਲੀ, ਠੀਕ ਹੈ ਜੀ। ਆ ਦੇਖੋ, ਆ ਆਏਗਾ ਇਹਦਾ ਫਰੰਟ, ਬੇਬੀ ਪਿੰਕ ਕਲਰ ਹੈ ਇਹ। ਆ ਦੇਖੋ, ਆ ਗਲੇ ਉੱਪਰ ਆਏਗਾ, ਬਟਨਸ ਇਹਦੇ ਆਲਰੇਡੀ ਲੱਗੇ ਹੋਏ ਨੇ, ਠੀਕ ਹੈ ਜੀ। ਔਰ ਆ ਜਿਹੜੀ ਚੀਜ਼ ਹੈਗੀ ਹੈ, ਇਹ ਆਏਗੀ ਘੇਰੇ ਤੇ, ਬੜੀ ਸੋਹਣੀ ਐਮਬ੍ਰੋਇਡਰੀ ਹੋਈ ਹੋਈ ਹੈ। ਆ ਦੇਖੋ, ਆ ਦੇਖੋ ਜੀ, ਠੀਕ ਹੈ ਜੀ। ਤੇ ਬਾਟਮ ਇਹਦੀ ਪਲੇਨ ਹੈ, ਬੈਕ ਵੀ ਇਹਦੀ ਪਲੇਨ ਹੈ, ਫਰੰਟ ਤੇ ਐਮਬ੍ਰੋਇਡਰੀ ਹੈ। ਤੇ ਜਿਹੜਾ ਦੁਪੱਟਾ ਹੈ, ਸਾਰੇ ਦੁਪੱਟੇ ਦੇ ਵਿੱਚ ਛੋਟੀ ਛੋਟੀ ਬੂਟੀ ਹੈ ਐਮਬ੍ਰੋਇਡਰੀ ਦੀ। ਆ ਦੇਖੋ, ਹਾਫ ਪਿਓਰ ਦਾ ਦੁਪੱਟਾ ਹੈ, ਬਹੁਤ ਸੋਹਣਾ। ਆ ਦੇਖੋ ਜੀ, ਠੀਕ ਹੈ। ਔਰ ਸਾਰੇ ਦੁਪੱਟੇ ਦੇ ਸਾਈਡਸ ਦੇ ਉੱਪਰ ਤੁਹਾਨੂੰ ਇਦਾਂ ਲੇਸ ਮਿਲ ਜੇਗੀ, ਇੱਥੇ ਵੀ ਕੁਝ ਕਰਾਉਣ ਦੀ ਲੋੜ ਨਹੀਂ ਪੈਣੀ। ਇਵਨ ਗਲੇ ਉੱਪਰ ਵੀ ਬਟਨਸ ਲੱਗੇ ਹੋਏ ਨੇ, ਠੀਕ ਹੈ। ਇਹ ਵੀ ਜਿਹੜਾ ਸੂਟ ਹੈਗਾ, ਇਹ ਤੁਹਾਨੂੰ ਮਿਲੇਗਾ ਜੀ 950 ਦਾ, ਠੀਕ ਹੈ ਜੀ, 950 ਓਨਲੀ। ਤੇ ਹੁਣ ਤੁਹਾਨੂੰ ਅਸੀਂ ਇੱਕ ਆਹ ਲਾਸਟ ਪੀਸ ਹੈ ਜੀ 60% ਆਫ ਵਾਲਾ, 60% ਆਫ ਵਾਲਾ, ਠੀਕ ਹੈ। ਆਹ ਦੇਖੋ, ਇਹ ਹੈਗਾ ਜੀ ਲੈਵੈਂਡਰ ਕਲਰ, ਔਰ ਲੈਵੈਂਡਰ ਉੱਪਰ ਵਾਈਟ ਵੈਸੇ ਹੀ ਬੜਾ ਖਿੜਦਾ ਹੈ, ਚਾਹੇ ਉਹ ਬਲੌਕ ਹੋਏ ਤੇ ਚਾਹੇ ਉਹ ਹੋਵੇ ਐਮਬ੍ਰੋਇਡਰੀ, ਹਨਾ। ਆ ਦੇਖੋ, this is shirt, ਇਹ ਆਏਗੀ ਇਹਦੀ ਸ਼ਰਟ, ਠੀਕ ਹੈ ਜੀ। ਲਾਗੇ ਦਿਖਾ ਰਹੇ ਹਾਂ ਤੁਹਾਨੂੰ। ਆ ਦੇਖੋ, ਆ ਗਲੇ ਉੱਪਰ ਆਏਗਾ ਇਹਦੇ ਇਦਾਂ, ਠੀਕ ਹੈ ਜੀ, ਆਹ ਦੇਖੋ, ਠੀਕ ਹੈ, ਬਹੁਤ ਪਿਆਰਾ ਪੀਸ ਹੈ ਜੀ। ਠੀਕ ਹੈ ਜੀ, ਰੇਟ ਦੇਖ ਲਓ ਇਹਦਾ 1500 ਦੇ ਲਾਗੇ ਹੈਗਾ ਤੇ ਇਹ ਤੁਹਾਨੂੰ ਪੈਣਾ ਆ ਸਿਰਫ ਤੇ ਸਿਰਫ 750 ਦਾ। ਠੀਕ ਹੈ ਜੀ, 750 ਦਾ ਸੂਟ ਤੁਹਾਨੂੰ ਪੈਣਾ ਹੈ ਉਹ ਵਾਲਾ। ਠੀਕ ਹੈ, ਇਹ ਆਏਗੀ ਇਹਦੀ ਬਾਟਮ, ਤੇ ਜਿਹੜੀ ਬਾਟਮ ਹੈਗੀ ਹੈ ਨਾ ਆਹ ਵਾਲੀ, ਆ ਦੇਖੋ, this is shantoon type, cotton ਨਹੀਂ ਹੈਗੀ, ਇਹ ਤੁਹਾਨੂੰ ਪਹਿਲਾਂ ਹੀ ਦੱਸ ਰਹੇ ਅਸੀਂ, ਕਾਟਨ ਨਹੀਂ ਹੈਗੀ। ਸ਼ਰਟ ਵੀ ਜਿਹੜੀ ਹੈਗੀ ਜੇ ਸੈਮੀ ਮਸਲੀਨ ਆ, ਕਾਟਨ ਨਹੀਂ ਹੈਗੀ। ਠੀਕ ਹੈ, ਔਰ ਆ ਜਿਹੜਾ ਦੁਪੱਟਾ ਇਹਦੇ ਨਾਲ ਉਹ ਕਮਾਲ ਦਾ ਹੈ। ਠੀਕ ਹੈ, ਆ ਦੇਖੋ, ਹਾਫ ਪਿਓਰ ਦੁਪੱਟਾ ਹੈ, ਬੜਾ ਸੋਹਣਾ, ਔਰ ਪੂਰੇ ਦੁਪੱਟੇ ਦੇ ਵਿੱਚ ਜਾਲ ਦਾ ਕੰਮ ਹੈਗਾ। ਆ ਦੇਖੋ, ਪੂਰੀ ਐਮਬ੍ਰੋਇਡਰੀ ਦੇ ਵਿੱਚ ਜਾਲ ਵਾਲੀ ਐਮਬ੍ਰੋਇਡਰੀ ਕੀਤੀ ਹੋਈ ਆ, ਦੇਖੋ ਥ੍ਰੈਡ ਦੇ ਨਾਲ, ਔਰ ਦੁਪੱਟੇ ਦੇ ਸਾਰੇ ਸਾਈਡਸ ਦੇ ਉੱਪਰ ਤੁਹਾਨੂੰ ਆਹ ਵਾਲੀ ਲੇਸ ਮਿਲ ਜਾਏਗੀ। ਠੀਕ ਹੈ ਜੀ, ਆਹ ਪ੍ਰਾਈਸ ਤੁਹਾਨੂੰ ਦੱਸਤਾ ਜੇ, 750 ਦਾ ਤੁਹਾਨੂੰ ਪ੍ਰਾਈਸ ਪੈਣਾ ਹੈ ਬਸ। ਠੀਕ ਹੈ ਜੀ, ਹੁਣ ਇੱਕ ਆਹ ਪੀਸ ਹੈਗਾ, ਇਹ ਪਿਓਰ ਦੁਪੱਟੇ ਨਾਲ ਹੈਗਾ ਜੇ, this is very good. ਇਹ ਤੁਹਾਨੂੰ 60% ਆਫ ਤੇ ਤੇ ਨਹੀਂ ਮਿਲਣਾ, ਬਟ ਥੋੜਾ ਬਹੁਤ ਆਫ ਤੁਹਾਨੂੰ ਇਹਦੇ ਤੇ ਵੀ ਮਿਲੇਗਾ ਜੀ। ਠੀਕ ਹੈ ਜੀ, ਦਿਖਾਉਂਦੇ ਆ ਤੁਹਾਨੂੰ ਅਸੀਂ ਇਹ ਵੀ। ਇਹ ਨਾ ਫੈਬਰਿਕ ਗਰਮੀ ਵਾਲਾ ਨਹੀਂ ਹੈਗਾ, ਦੇਖਣ 'ਚ ਤੁਹਾਨੂੰ ਲੱਗ ਰਿਹਾ ਹੈਗਾ। This is pure muslin modal cotton printed ਵਾਲੀ। ਠੀਕ ਹੈ, ਇਹ ਆਏਗਾ ਬਨਾਰਸੀ ਟੱਚ ਦਿੱਤਾ ਹੋਇਆ ਇਹਨੂੰ। ਠੀਕ ਹੈ ਜੀ, ਬਨਾਰਸੀ ਪ੍ਰਿੰਟ ਹੈ, ਬਹੁਤ ਹਲਕਾ ਜਿਹਾ ਫੈਬਰਿਕ ਹੈ, ਲਾਈਟ ਵੇਟਡ, ਮਤਲਬ ਹਲਕਾ ਉਸ ਸੈਂਸ ਕੁਆਲਿਟੀ ਵਾਈਜ਼ ਨਹੀਂ, light weighted, easy to carry. ਠੀਕ ਹੈ, ਆ ਆਏਗਾ ਏਦਾਂ, ਤੁਹਾਨੂੰ ਲਾਗਿਓਂ ਵੀ ਦਿਖਾ ਰਹੇ ਹਾਂ, ਬਹੁਤ ਸੋਹਣਾ ਪੀਸ ਹੈ, ਇਹ 'ਚ ਗਰਮੀ ਨਹੀਂ ਲੱਗਣੀ ਜੀ, ਇਹ ਪਾ ਸਕਦੇ ਹੋ ਤੁਸੀਂ ਆਰਾਮ ਨਾਲ। ਆ ਦੇਖੋ, ਇਹਦਾ ਨਾ ਕਲਰ ਬੜਾ ਪਿਆਰਾ ਹੈ, ਆ ਦੇਖੋ। ਠੀਕ ਹੈ, this is front ਔਰ ਬਾਟਮ ਇਹਦੀ ਪਿਓਰ ਰਿਓਨ, ਬਹੁਤ ਸੌਫਟ, ਬਿਲਕੁਲ ਗਰਮੀ ਵਾਲੀ ਨਹੀਂ ਹੈਗੀ, ਤੇ ਬਾਟਮ ਦੇ ਥੱਲੇ ਤੁਹਾਨੂੰ ਲਾਈਨਿੰਗ ਲਗਾਉਣ ਦੀ ਜ਼ਰੂਰਤ ਨਹੀਂ ਪਏਗੀ। ਠੀਕ ਹੈ ਜੀ, ਸੋ ਇਹਦਾ ਦੁਪੱਟਾ ਬਹੁਤ ਸੋਹਣਾ ਜੇ, ਪਿਓਰ ਦਾ ਦੁਪੱਟਾ ਇਹਦਾ। ਠੀਕ ਹੈ ਜੀ, ਢਾਈ ਪੂਰਾ ਨਹੀਂ ਹੋਣਾ, ਬਜ਼ਾਰੀ ਸੂਟਾਂ ਦੇ ਦੁਪੱਟੇ ਢਾਈ ਬਹੁਤ ਘੱਟ ਹੁੰਦੇ ਆ ਜੀ। ਠੀਕ ਹੈ ਜੀ, ਔਰ ਨਾ ਦੁਪੱਟੇ ਦੇ ਉੱਤੇ ਨਾ ਬੜੇ ਅੱਛੇ ਤਰੀਕੇ ਦੇ ਨਾਲ ਨਾ ਸਿਤਾਰਿਆਂ ਨੂੰ ਅਟੈਚ ਕੀਤਾ ਹੋਇਆ ਹੈ, ਸਟਿਚ ਕੀਤਾ ਹੋਇਆ ਹੈ, ਇਹ ਨਹੀਂ ਉਤਰਨਗੇ। ਆਹ ਦੇਖੋ, ਠੀਕ ਹੈ, ਦੁਪੱਟਾ ਇਹਦਾ 2.25 ਹੀ ਹੈ। ਆਹ ਦੇਖੋ, 2.25 ਤੋਂ ਥੋੜਾ ਜਿਹਾ ਵੱਧ ਹੋ ਸਕਦਾ ਹੈ, ਲੇਕਿਨ ਢਾਈ ਨਹੀਂ ਹੈਗਾ। ਆਹ ਦੇਖੋ, ਬਹੁਤ ਸੋਹਣਾ ਪੀਸ ਹੈ ਜੀ, ਇਹ ਗਰਮੀਆਂ 'ਚ ਪੈ ਜਾਣਾ ਹੈ ਆਰਾਮ ਨਾਲ। ਤੇ ਇਹ ਪੀਸ ਤੁਹਾਨੂੰ ਪੈਣਾ ਜੇ ਅੱਜ 1290 ਦਾ। ਠੀਕ ਹੈ ਜੀ, ਆਹ ਵਾਲਾ ਪੀਸ ਤੁਹਾਨੂੰ ਪੈਣਾ ਹੈ 1290 ਦਾ। ਅੱਜ ਵਾਲੇ ਜਿੰਨੇ ਵੀ suits ਤੁਹਾਨੂੰ ਦਿਖਾਏ ਨੇ ਅਸੀਂ, ਬੇਸਿਕਲੀ ਆ ਲਾਸਟ ਪੀਸ ਰਹਿ ਗਿਆ, ਨਾਲ ਨਾਲ ਬੋਲੀ ਵੀ ਜਾਂਦੇ ਆ। ਜਿੰਨੇ ਵੀ ਸੂਟ ਤੁਹਾਨੂੰ ਅੱਜ ਅਸੀਂ ਦਿਖਾਏ ਨੇ, ਲਾਸਟ ਕੋਈ ਵੀ ਸੂਟ ਮੈਨੂੰ ਲੱਗਦਾ 1500 ਤੋਂ ਉੱਪਰ ਨਹੀਂ ਹੈਗਾ, ਹਨਾ? ਸਾਰੇ suits ਜਿਹੜੇ ਨੇ ਉਹ ਬਹੁਤ ਹੀ ਨੋਮੀਨਲ ਰੇਂਜ ਵਿੱਚ ਨੇ। ਔਰ ਪਲੱਸ ਇਹ ਉਹਨਾਂ ਵਾਸਤੇ ਵੀ, ਕਈਆਂ ਨੇ ਸੂਟ ਲੈਣ ਦੇਣ ਨੂੰ ਲੈਣੇ ਲਾਣੇ ਹੁੰਦੇ ਨੇ ਜਿੱਦਾਂ ਅੱਗੇ, ਤੇ ਉਹ ਆਰਾਮ ਨਾਲ ਅੱਜ ਵਾਲੀ ਵੀਡੀਓ ਦੇ ਵਿੱਚ ਉਹਦੀ ਆਰਾਮ ਨਾਲ ਫਾਇਦਾ ਚੱਕ ਸਕਦੇ ਹੋ, ਕਿਉਂਕਿ ਆ ਹੁਣ ਜਿਹੜੀ ਆਫਰ 'ਚ ਅਸੀਂ ਕੱਢਦੇ ਨੇ suits, ਇਹੀ suits ਜਿਹੜੇ ਸਾਡੇ ਕੋਲ ਆ, ਇਹ ਕਈ ਇਹਨਾਂ ਦੇ ਵਿੱਚੋਂ ਦੀ 22 22, 21 2100 ਦੇ ਸੇਲ ਕੀਤੇ ਨੇ ਆਪਾਂ, ਹਨਾ? ਸੋ ਜਿਨ੍ਹਾਂ ਨੇ ਹੁਣ ਜਿੱਦਾਂ ਅੱਗੇ ਮੈਰਿਜਸ ਦੀ ਡੇਟਸ ਤੇ ਪਹਿਲੇ ਰੱਖੀਆਂ ਹੁੰਦੀਆਂ ਨਾ, ਤੇ ਅਸੀਂ ਉਦੋਂ ਬਥੇਰੇ ਇਹੋ ਜਿਹੇ suits ਕੰਮ ਆਉਂਦੇ ਨੇ ਕਿਸੇ ਨੂੰ ਲੈਣ ਦੇਣ 'ਚ, ਕਿਉਂਕਿ ਇਦਾਂ ਤੇ ਹੈ ਨਹੀਂ ਕਿ ਗਰਮੀ ਰਹਿਣੀ ਹੈ, ਹਨਾ? ਹੈਗੇ ਸਾਰੇ ਅੱਛੇ ਵਾਲੇ suits ਨੇ, ਪਰ ਉਹ ਅਸੀਂ ਨਾਲ ਹੀ ਦੱਸਤਾ ਜੇ, ਝੂਠ ਝਾੜ ਬੋਲੀਦਾ ਨਹੀਂ ਹੈ ਕਿ ਜਿਹੜੇ ਪਿਓਰ ਕਾਟਨ ਨਹੀਂ ਹੈਗੇ ਉਹ ਅਸੀਂ ਦੱਸਤਾ ਹੈ। ਆਹ ਜਿਹੜਾ ਆਪਾਂ ਫੜਿਆ, ਇਹਦੇ ਫੁੱਲ ਪਿਓਰ ਕਾਟਨ ਹੈ, 100% ਪਿਓਰ ਕਾਟਨ ਹੈ, ਪਲੱਸ ਪ੍ਰੋਪਰ ਚਿਕਨ ਵਰਕ ਦੇ ਨਾਲ ਹੈਗਾ। ਘੀਆ ਕਲਰ ਦਾ ਸੂਟ ਹੈ ਜੀ, ਬਹੁਤ ਪਿਆਰਾ ਪੀਸ ਹੈ। ਮੈਂ ਤੁਹਾਨੂੰ ਲਾਗਿਓ ਵੀ ਦਿਖਾ ਰਹੀ ਹਾਂ, ਪਹਿਲਾਂ ਇੱਕ ਵਾਰ ਦੂਰੋਂ ਟੱਚ ਦੂਰੋਂ ਦਾ ਦਿਖਾ ਰਹੀ ਹਾਂ ਲੁੱਕ ਕੀ ਆਣੀ ਹੈ, ਹਨਾ? ਆਹ ਵੇਖੋ, ਹੁਣ ਲਾਗਿਓ ਦਿਖਾ ਰਹੇ ਹਾਂ। ਬਹੁਤ ਸੋਹਣਾ ਪੀਸ ਹੈ। ਇਹਦਾ ਗਲਾ ਦੇਖੋ ਤੁਸੀਂ, ਸ਼ੇਡਿੰਗ ਬੜੀ ਪਿਆਰੀ ਹੋਈ ਹੋਈ ਹੈ, ਠੀਕ ਹੈ ਜੀ। ਆਹ ਇਹਦਾ ਗਲਾ ਹੈ ਔਰ ਦੇਖੋ ਇਹਦਾ ਪ੍ਰਿੰਟ ਦੇਖੋ ਇਹਦਾ ਨਾ, ਐਕਚੁਅਲੀ ਇੱਥੋਂ ਕੀ ਪਤਾ ਲੱਗਣਾ, ਬਹੁਤ ਲਾਗਿਓ ਪਤਾ ਨਹੀਂ ਲੱਗਣਾ ਇਹਦਾ ਪ੍ਰਿੰਟ। ਆਹ ਦੇਖੋ, ਬਹੁਤ ਸੋਹਣਾ ਪੀਸ ਹੈ। ਆਹ ਦੇਖੋ ਜੀ, ਠੀਕ ਹੈ, ਐਦਾਂ ਹੀ ਇਹਦਾ ਘੇਰਾ ਬਣਿਆ ਹੋਇਆ ਹੈ। ਆਹ ਦੇਖੋ, ਬਿਊਟੀਫੁਲ ਘੇਰਾ, ਠੀਕ ਹੈ ਜੀ, ਬਹੁਤ ਸੋਹਣਾ ਪੀਸ ਹੈ। This is front, back ਇਹਦੀ ਪਲੇਨ ਆਏਗੀ। ਕਰੋਸ਼ੀਆ ਵਰਕ ਜਿਹੜਾ ਹੈਗਾ ਤੁਹਾਨੂੰ ਫਰੰਟ ਤੇ ਮਿਲੇਗਾ, ਬੈਕ ਤੇ ਨਹੀਂ ਮਿਲੇਗਾ, ਠੀਕ ਹੈ। ਔਰ ਬਾਟਮ ਇਹਦੀ ਯਾਰ ਪਿਓਰ ਕਾਟਨ, 100% ਕਾਟਨ। ਆ ਦੇਖੋ, ਇਹਦੇ ਥੱਲੇ ਤੁਹਾਨੂੰ ਲਾਈਨਿੰਗ ਦੀ ਜ਼ਰੂਰਤ ਨਹੀਂ ਲੱਗਣੀ, ਠੀਕ ਹੈ। ਚਾਹੇ ਤਾਂ ਤੁਸੀਂ ਸ਼ਰਟ ਥੱਲੇ ਵੀ ਲਾਈਨਿੰਗ ਨਾ ਲਗਵਾਓ, ਸਲਿੱਟ ਪਾ ਸਕਦੇ ਹੋ ਥੱਲੇ। ਔਰ ਇਹਦਾ ਦੁਪੱਟਾ ਯਾਰ ਪਿਓਰ ਕਾਟਨ ਦਾ ਦੁਪੱਟਾ ਹੈ, ਬਹੁਤ ਪਿਆਰਾ। ਆ ਦੇਖੋ ਜੀ, ਕੈਰੀ ਵੀ ਕਰਕੇ ਦਿਖਾਉਣੇ ਆ ਤੁਹਾਨੂੰ। ਆ ਦੇਖੋ, ਖੁੱਲਾ ਡੁੱਲਾ ਹੈ, ਲੰਬਾ ਦੁਪੱਟਾ ਹੈ, ਛੋਟਾ ਨਹੀਂ ਹੈਗਾ, 2.25 ਤੇ ਨਹੀਂ ਹੈਗਾ ਇਹ, ਢਾਈ ਵੀ ਹੈ, ਢਾਈ ਹੋ ਸਕਦਾ ਹੈ, ਢਾਈ ਤੋਂ ਇੱਕ ਦੋ ਪੁਆਇੰਟ ਘੱਟ ਹੋਵੇ ਤੇ ਕਹਿ ਨਹੀਂ ਸਕਦੇ, ਪਰ 2.25 ਤੋਂ ਜ਼ਿਆਦਾ ਹੈ, ਹਨਾ? ਆ ਦੇਖੋ, ਆ ਏਦਾਂ ਆਏਗੀ ਇਹਦੇ ਸਾਰੀ ਸਾਈਡਸ ਦੇ ਉੱਪਰ ਆ ਜੀਪੀਓ ਲੇਸ ਲਾਈ ਹੋਈ ਹੈ। ਔਰ ਇਹਦੇ ਵਿੱਚ ਵਿੱਚ ਦੇਖੋ, this is hand paint, ਠੀਕ ਹੈ ਜੀ, ਹੈਂਡ ਪੇਂਟ, ਬਹੁਤ ਪਿਆਰਾ ਪੀਸ ਆ ਦੇਖੋ, ਠੀਕ ਹੈ। ਤੇ ਇਹ ਜਿਹੜਾ ਸੂਟ ਹੈਗਾ ਜੇ, ਇਹ ਤੁਹਾਨੂੰ ਪੈਣਾ ਹੈ, ਇਹਦਾ ਪ੍ਰਿੰਟ ਰੇਟ ਹੈਗਾ ਆ 2550, ਤੇ ਅੱਜ ਇਹ ਤੁਹਾਨੂੰ ਸੂਟ ਪੈਣਾ ਆ ਸਿਰਫ ਤੇ ਸਿਰਫ 2200 ਦਾ। ਇਸ ਤੋਂ ਥੱਲੇ ਲੈਸ ਨਹੀਂ ਕਰ ਸਕਦੇ ਆਪਾਂ। ਸੂਟ ਪਿਓਰ ਕਾਟਨ ਹੈਗਾ, ਪਾਰਟੀ ਵੇਅਰ ਸੂਟ ਹੈ, 100% ਕਾਟਨ ਹੈ। ਜਿੰਨੀ ਮਰਜ਼ੀ ਗਰਮੀ ਚ ਪਾਓਗੇ ਜੀ, ਗਰਮੀ ਨਹੀਂ ਲੱਗਣੀ, ਹਨਾ? ਤੇ ਇਹ ਨਾਲ ਹੀ ਅਸੀਂ ਦੱਸਤਾ ਆ। ਤੇ ਨਾ ਸਾਡੇ ਕੋਲ ਨਾ ਕੁਝ ਕੀ ਪ੍ਰਿੰਟਸ ਬਚੇ ਨੇ। ਆ ਜਿਹੜੇ ਪ੍ਰਿੰਟਸ ਹੈਗੇ ਨੇ, ਤੁਹਾਨੂੰ ਹੁਣ ਇੱਕ ਵਾਰੀ ਦਿਖਾ ਦਿੰਦੇ ਜਿਹੜੇ ਸਾਡੇ ਕੋਲ ਬਚ ਗਏ ਨੇ। ਪ੍ਰਾਈਸ ਤੁਹਾਨੂੰ ਦੱਸ ਦਿੰਨੇ ਆ, 600 ਪਿਓਰ ਕਾਟਨ, ਠੀਕ ਹੈ ਜੀ। ਪ੍ਰਿੰਟ ਬਹੁਤ ਸੋਹਣਾ ਹੈ ਇਹ, 600 ਦਾ ਸੂਟ ਪੈਣਾ ਤੁਹਾਨੂੰ ਇਹ ਵਾਲਾ। ਔਰ 550, 550, ਠੀਕ ਹੈ ਜੀ। ਇਹ ਨਾਲ ਨਾਲ ਤੁਹਾਨੂੰ ਥੋੜੇ ਜਿਹੇ ਅਸੀਂ ਦਿਖਾਤੇ ਹੈ। ਤੇ ਆਹ ਵਾਲਾ ਜਿਹੜਾ ਹੈਗਾ 700, ਠੀਕ ਹੈ ਜੀ। This is pure cotton, ਮਲ ਕਾਟਨ ਹੁੰਦੀ ਹੈ ਜਿਹੜੀ, ਉਹ ਹੈ। ਇਹ 700 ਦਾ ਪੈਣਾ ਤੁਹਾਨੂੰ। ਪਿਓਰ ਮਲ ਕਾਟਨ, ਬਿਲਕੁਲ ਗਰਮੀ ਲੱਗਣ ਵਾਲਾ ਨਹੀਂ ਹੈਗਾ। ਬਹੁਤ ਸੋਹਣਾ ਸੂਟ ਬਣਨਾ ਹੈ। ਤੁਹਾਨੂੰ ਥੋੜਾ ਜਿਹਾ ਖੋਲ ਕੇ ਲਾ ਕੇ ਦਿਖਾ ਦਿੰਨੇ। ਐਕਚੁਅਲੀ ਗ੍ਰੇਸ ਹੀ ਉਦੋਂ ਆਉਂਦੀ ਹੈ ਜਦੋਂ ਅਸੀਂ ਥੋੜਾ ਜਿਹਾ ਸੂਟ ਨੂੰ ਨਾ ਖੋਲ ਕੇ ਪ੍ਰਿੰਟ ਦਿਖ ਜਾਂਦਾ ਹੈ ਨਾ। ਤੇ ਇਹਦੇ ਨਾਲ ਜਿੱਦਾਂ ਤੁਸੀਂ ਇਹਦੇ ਉੱਪਰ ਜਿਹੜਾ ਬਲੂ ਕਲਰ ਦਿਖ ਰਿਹਾ ਆ, ਉਹ ਵਾਲਾ ਆ ਤੁਸੀਂ ਕਰਵਾਓ ਲੇਸ ਵਰਕ, ਬਹੁਤ ਸੋਹਣਾ ਪੀਸ ਬਣਨਾ ਆ। ਅੱਜ ਕੱਲ੍ਹ ਲੇਸ ਵਰਕ ਹੀ ਬਹੁਤ ਡਿਜ਼ਾਈਨਿੰਗ ਦੇ ਦਿੰਦੇ ਨੇ, ਹਨਾ? ਤੇ ਆਹ ਦੇਖੋ ਸਹੀ, ਪ੍ਰਿੰਟ ਦੇਖੋ ਤੁਸੀਂ ਕਿੰਨਾ ਪਿਆਰਾ ਹੈ, ਠੀਕ ਹੈ ਜੀ। ਸੋ ਇਹਦੇ ਨਾਲ ਦੁਪੱਟਾ ਲੈ ਲਓ ਤੁਸੀਂ, ਚਾਹੇ ਟਾਈ ਐਂਡ ਡਾਈ ਕਰ ਲਓ ਤੇ ਚਾਹੇ ਜਿਹੜਾ ਇਹਦੇ ਵਿੱਚ ਬਲੂ ਕਲਰ ਦਿਖ ਰਿਹਾ ਹੈ ਉਹ ਵਾਲਾ ਲੈ ਲਓ, ਠੀਕ ਹੈ ਜੀ। ਇਹ ਕਾਸਟ ਕਰਨਾ ਹੈ ਤੁਹਾਨੂੰ ਸੌਰੀ, 700 ਦਾ, ਠੀਕ ਹੈ ਜੀ। ਇਹ 'ਚ ਇੱਕ 550 ਵਾਲੇ 'ਚ ਸਾਡੇ ਕੋਲ ਇੱਕ ਆ ਬਲੈਕ ਪੀਸ ਵੀ ਹੈਗਾ। ਜਿੱਦਾਂ ਕੋਰਡ ਸੈੱਟ ਬਣ ਰਹੇ ਨੇ ਅੱਜ ਕੱਲ੍ਹ, ਤੇ ਤੁਸੀਂ ਉਹ ਬਣਵਾ ਸਕਦੇ ਹੋ ਆਰਾਮ ਨਾਲ। ਆ ਵੀ ਤੁਹਾਨੂੰ ਖੋਲ ਕੇ ਦਿਖਾ ਰਹੀ ਹਾਂ ਮੈਂ, ਕਿਉਂਕਿ ਗ੍ਰੇਸ ਇਹਨਾਂ ਦੀ ਖੁੱਲ ਕੇ ਹੀ ਆਉਂਦੀ ਹੈ। ਆ ਦੇਖੋ, ਠੀਕ ਹੈ ਜੀ। ਤੁਸੀਂ ਆਰਾਮ ਨਾਲ ਇਹਦਾ ਕੋਰਡ ਸੈੱਟ ਬਣਾ ਸਕਦੇ ਹੋ। ਆਹ ਵਾਲੇ ਕੱਪੜੇ ਦੇ ਹੀ ਬਣਦੇ ਨੇ ਕੋਰਡ ਸੈੱਟ। ਤੇ ਸਾਡੇ ਜਿੱਦਾਂ ਜਿੰਨੇ ਵੀ ਲੈ ਕੇ ਜਾ ਰਹੇ ਨੇ ਨਾ, ਔਰ ਜਿਨ੍ਹਾਂ ਨੇ ਬਣਵਾਏ ਨੇ, ਕੁਝ ਇੱਕ ਫੋਟੋ ਸ਼ੇਅਰ ਕਰਨਗੇ ਤੇ ਫਿਰ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਜਦੋਂ ਸਾਡੇ ਨਾਲ ਕੁਝ ਐਦਾਂ ਦੀ ਕੋਈ ਕਸਟਮਰ ਚੀਜ਼ ਸ਼ੇਅਰ ਕਰਦਾ ਤੇ ਆਪਾਂ ਜ਼ਰੂਰ ਕਰਦੇ ਹੁੰਦੇ ਆ, ਹਨਾ? ਤੇ ਇੱਕ ਹੋਰ ਪੀਸ ਦਿਖਾ ਰਹੀ ਹਾਂ ਤੁਹਾਨੂੰ। This is very good piece for co-ord set ਔਰ ਇਹਦਾ ਪ੍ਰਾਈਸ ਬਹੁਤ ਹੀ ਜੈਨੂਇਨ ਹੈਗਾ। ਤੁਹਾਨੂੰ ਲਾ ਕੇ ਦਿਖਾਉਨੇ ਆ ਸੂਟ ਆ ਵੀ। ਆ ਦੇਖੋ ਜੀ, this is Jaipuri print. ਦੇਖੋ, ਬਹੁਤ ਪਿਆਰਾ ਪੀਸ ਹੈ। ਲਾਗੇ ਵੀ ਦਿਖਾ ਦਿੰਨੇ ਆ ਤੁਹਾਨੂੰ। ਵਾਈਟ ਉੱਪਰ ਮਹਿੰਦੀ ਦਾ ਕੰਬੀਨੇਸ਼ਨ ਹੈ। ਆ ਦੇਖੋ, ਠੀਕ ਹੈ ਜੀ। ਔਰ ਬਹੁਤ ਹੀ ਪਿਆਰਾ ਪੀਸ ਹੈ ਔਰ ਇਹ ਪਿਓਰ ਕਾਟਨ ਹੈ ਜੀ, ਕੋਈ ਮਿਕਸਿੰਗ ਨਹੀਂ ਹੈਗੀ ਇਹਦੇ ਵਿੱਚ। ਚਾਹੇ ਤੁਸੀਂ ਇਹਨੂੰ ਆਲ ਓਵਰ ਲੈ ਸਕਦੇ ਹੋ ਆਹ ਸੂਟ ਨੂੰ, ਚਾਹੇ ਤੇ ਤੁਸੀਂ ਮੈਚਿੰਗ ਕਰ ਸਕਦੇ ਹੋ, ਠੀਕ ਹੈ। ਉਹ ਵੀ ਦਿਖਾ ਦਿੰਨੇ ਆ ਤੁਹਾਨੂੰ ਮੈਚਿੰਗ ਵਾਲਾ ਵੀ। ਆਹ ਦੇਖੋ, ਆਹ ਦੇਖੋ ਜੀ, ਬਿਊਟੀਫੁਲ ਪੀਸ, ਬਹੁਤ ਸੋਹਣਾ ਪੀਸ ਹੈ ਵਿਦਆਊਟ ਐਨੀ ਮਿਕਸਿੰਗ। ਠੀਕ ਹੈ ਜੀ, ਆ ਦੇਖੋ, ਬਹੁਤ ਪਿਆਰਾ ਪੀਸ ਹੈ, ਠੀਕ ਹੈ। ਤੇ ਇਹਦੀ ਕਾਸਟ ਸੁਣੋਗੇ ਤੁਸੀਂ ਤੇ 500 ਓਨਲੀ, ਠੀਕ ਹੈ ਜੀ। 500 ਦਾ ਸੂਟ ਹੈ ਸਿਰਫ ਤੇ ਸਿਰਫ 500 ਦਾ, ਪਿਓਰ ਕਾਟਨ। ਚਾਹੇ ਤੁਸੀਂ ਇਹਦੀ ਮੈਚਿੰਗ ਕਰਵਾ ਲਓ ਜਾਂ ਚਾਹੇ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਲੇਕਿਨ ਸੂਟ ਬਹੁਤ ਹੀ ਪਿਆਰਾ ਹੈ ਜੀ। ਇਹ ਵਾਈਟ ਦੇ ਉੱਪਰ ਮਹਿੰਦੀ ਗ੍ਰੀਨ ਕਲਰ ਦੇ ਨਾਲ ਅਸੀਂ ਇਹਨੂੰ ਕੰਟਰਾਸਟ ਕੀਤਾ ਹੋਇਆ ਹੈ। ਵੀਕ ਮੰਥ ਸਟਾਰਟ ਹੋਣਾ ਆ ਤੇ ਉਹਦੇ ਵਿੱਚ ਜਿੱਦਾਂ ਉਹੀ 3 ਡੇਜ਼ ਇੱਕ ਫੇਰ ਸੀਰੀਜ਼ ਕੱਢਾਂਗੇ ਜੀ। ਉਹ ਚੱਲੇਗੀ ਜੀ ਤੁਹਾਡੇ ਨੈਕਸਟ ਮੰਥ ਦੇ ਫਸਟ ਵੀਕ ਦੇ ਐਂਡ ਵਿੱਚ, ਫਸਟ ਵੀਕਐਂਡ ਆਫ ਦਿਸ ਨੈਕਸਟ ਮੇ ਦਾ ਜਿਹੜਾ ਫਸਟ ਵੀਕ ਹੋਊਗਾ, ਉਹਦੇ ਮਤਲਬ ਲਾਸਟ ਵਿੱਚ ਅਸੀਂ ਜਿੱਦਾਂ ਇੱਦਾਂ ਕਰ ਲਾਂਗੇ ਰੈਂਡਮਲੀ ਸੈਟਰਡੇ, ਮਤਲਬ ਕੋਈ ਫਿਕਸ ਡੇ ਨਹੀਂ, ਲੇਕਿਨ ਮਤਲਬ ਤੁਹਾਡੇ ਪਹਿਲੇ ਜਿਹੜੇ 10 ਦਿਨ ਦੇ ਵਿੱਚ ਵੀ ਤਿੰਨੋਂ ਵੀਡੀਓਜ਼ ਅਸੀਂ ਅਪਲੋਡ ਕਰਵਾ ਦਾਂਗੇ ਜੀ। ਠੀਕ ਹੈ ਜੀ, ਤੇ ਉਹਦੇ ਵਿੱਚ ਉਹਦੀ ਅਸੀਂ ਭਰਪੂਰ ਫਾਇਦੇ ਕਰਾ ਦੇਣੇ ਆ ਜੀ ਤੁਹਾਡੇ। ਤੇ ਭਰਪੂਰ ਫਾਇਦੇ ਕਰਵਾਉਣ ਵਾਸਤੇ ਕਰਨਾ ਕੀ ਪੈਣਾ ਤੁਹਾਨੂੰ? ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਪੈਣਾ ਹੈ ਔਰ ਉਹ ਜਿਹੜੀ ਇੱਕ ਘੰਟੀ ਹੁੰਦੀ ਹੈ ਨਾ, ਉਹਨੂੰ ਇਦਾਂ ਕਰਕੇ ਦੱਬ ਦਿਓ। ਦੱਬਣ ਦੇ ਨਾਲ ਕੀ ਹੋਏਗਾ ਕਿ ਜਿਹੜੀਆਂ ਸਾਡੀਆਂ ਜਿੰਨੀਆਂ ਵੀ ਵੀਡੀਓਜ਼, ਜੋ ਵੀ ਸ਼ਾਰਟਸ, ਜੋ ਵੀ ਆਫਰਸ, ਜੋ ਵੀ ਅਸੀਂ ਦਵਾਉਂਦੇ ਆ, ਉਹ ਤੁਹਾਨੂੰ ਅਪਡੇਟ ਉਹਦੇ ਆਉਂਦੇ ਰਹਿਣਗੇ ਤੇ ਤੁਸੀਂ ਸੋਹਣੇ ਸੋਹਣੇ ਸੂਟ ਇੰਨੇ ਅੱਛੇ ਅੱਛੇ ਪ੍ਰਾਈਸ ਵਾਲੇ ਫਿਰ ਮਿਸ ਨਹੀਂ ਕਰੋਗੇ। ਤੇ ਇੱਕ ਚੀਜ਼ ਹੋਰ, ਸਾਰੇ ਕਸਟਮਰਸ ਫਿਰ ਕਹਿ ਰਹੇ ਸੀ ਕਿ ਤੁਸੀਂ ਹੁਣ ਲਾਈਵ ਨਹੀਂ ਹੋ ਰਹੇ। ਲਾਈਵ ਯਾਰ ਘਰਾਂ ਦੇ ਕੰਮਾਂ ਕਾਰਾਂ 'ਚ ਥੋੜਾ ਜਿਹਾ ਉਹ ਲੇਟ ਵਾਲਾ ਲਾਈਵ ਹੋਣਾ ਪੈਂਦਾ ਹੈ, ਕਿਉਂਕਿ ਅਸੀਂ ਜਲਦੀ ਲਾਈਵ ਹੁੰਦੇ ਆ ਤੇ ਸਾਡੇ ਕਸਟਮਰਸ ਕਹਿੰਦੇ ਨੇ ਕਿ ਜਦੋਂ ਤੁਸੀਂ ਲਾਈਵ ਹੁੰਦੇ ਹੋ ਉਦੋਂ ਅਸੀਂ ਕਿਚਨ 'ਚ ਹੁੰਦੇ ਆ, ਤੇ ਅਸੀਂ ਜਲਦੀ ਲਾਈਵ ਹੋਵਾਂਗੇ ਦੁਬਾਰਾ। ਹੋ ਸਕਦਾ ਹੈ ਕਿ ਆ ਜਿਹੜਾ ਆਹ ਮੰਥ ਹੈਗਾ ਆ, ਇਸ ਮੰਥ ਦੇ ਲਾਸਟ ਵਿੱਚ ਅਸੀਂ ਜ਼ਰੂਰ ਲਾਈਵ ਹੋ ਸਕਦਾ ਨਹੀਂ, ਅਸੀਂ ਲਾਈਵ ਹੋਵਾਂਗੇ ਜੀ। ਚਲੋ, ਆਹ ਮੰਥ ਦੇ ਲਾਸਟ ਵਿੱਚ ਅਸੀਂ ਲਾਈਵ ਹੋਵਾਂਗੇ, ਉਹੀ 9 ਵਜੇ ਲਾਈਵ ਹੋਵਾਂਗੇ ਜੀ। ਸੋ ਉਹ ਵੀ ਕਸਟਮਰ ਜਿਹੜੇ ਨਾਰਾਜ਼ ਹੋ ਗਏ, ਤੁਸੀਂ ਹੁਣ ਲਾਈਵ ਨਹੀਂ ਆਉਂਦੇ, ਉਹਨਾਂ ਦੀ ਨਾਰਾਜ਼ਗੀ ਵੀ ਆਪਾਂ ਦੂਰ ਕਰ ਦੇਣੀ ਜੇ। ਸੋ ਐਦਾਂ ਹੀ ਬਸ ਸਾਡੇ ਨਾਲ ਜੁੜੇ ਰਹੋ ਜੀ ਤੇ ਸ਼ਾਪਿੰਗ ਜਿੱਥੋਂ ਵੀ ਕਰ ਰਹੇ ਹੋ, ਹਨਾ, ਜਿੱਥੋਂ ਵੀ ਕਰ ਰਹੇ ਹੋ, ਜਿੰਨਾ ਕੋਲੋਂ ਵੀ ਕਰ ਰਹੇ ਹੋ, ਜਿਹੜੇ ਸਾਡੇ ਕੋਲ ਕਰ ਰਹੇ ਹੋ ਉਹਨਾਂ ਨੂੰ ਵੀ ਹੈਪੀ ਸ਼ਾਪਿੰਗ, ਜਿਹੜੇ ਕਿਤੋਂ ਹੋਰ ਕਰ ਰਹੇ ਨੇ ਉਹਨਾਂ ਨੂੰ ਵੀ ਹੈਪੀ ਸ਼ਾਪਿੰਗ। ਤੇ ਐਦਾਂ ਹੀ ਬਸ ਸਾਡੇ ਨਾਲ ਜੁੜੇ ਰਹੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਨੂੰ ਐਦਾਂ ਹੀ ਬਸ ਪਿਆਰ ਦਿੰਦੇ ਰਹੋ ਜੀ। ਤੇ ਹੁਣ ਬਸ ਅੱਜ ਇੰਨਾ ਹੀ, ਫੇਰ ਗਈ ਜੀ ਮੈਂ ਹੁਣ ਥੱਕ ਬਸ, ਠੀਕ ਹੈ ਜੀ। ਸੋ thank you ਜੀ ਅਗੇਨ। ਐਦਾਂ ਹੀ ਬਸ ਸਾਡੇ ਨਾਲ ਜੁੜੇ ਰਹੋ, ਸਾਨੂੰ ਪਿਆਰ ਕਰਦੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।